ਮੇਰੇ ਘਰ ਦੀ ਰੌਣਕ ਵਧਾਈ ਹੈ। ਉਸ ਤੋਂ ਬਾਅਦ ਅਸੀਂ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਬਾਈ ਗੁਰਪ੍ਰੀਤ ਸਿੰਘ ਦਬੜੀਖਾਨੇ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਅੱਜ ਜੋ ਖੇਤੀ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਦਿੱਕਤ ਆਉਂਦੀ ਹੈ, ਉਹਦੇ ਬਾਰੇ, ਸਾਰੇ ਰੋਗਾਂ ਬਾਰੇ ਸਾਰਾ ਕੁਝ ਜਾਣੂ ਕਰਾਉਣਗੇ ਬਾਈ ਗੁਰਪ੍ਰੀਤ ਸਿੰਘ ਜੀ ਦਬੜੀਖਾਨੇ ਵਾਲੇ। ਤੇ ਬਾਕੀ ਅਸੀਂ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਇੰਨਾ ਕਹਿੰਦਾ ਹੋਇਆ ਕਿ ਪਹਿਲਾ ਕੈਂਪ ਕਰਕੇ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਜ਼ਰੂਰ ਆਈਆਂ ਨੇ, ਉਹਦੇ ਵਾਸਤੇ ਮੈਂ ਖਿਮਾ ਦਾ ਜਾਚਕ ਆਂ, ਮਾਫੀ ਮੰਗਦਾ ਤੁਹਾਡੇ ਤੋਂ ਵੀ ਅੱਗੇ ਤੋਂ ਆਪਾਂ ਜੋ ਦੁਬਾਰੋਂ ਕੈਂਪ ਲਾਵਾਂਗੇ, ਕੋਈ ਇਹੋ ਜਿਹੀ ਮਿਸਟੇਕ ਨਹੀਂ ਰਹਿਣ ਦੇਵਾਂਗੇ। ਧੰਨਵਾਦ ਬਾਈ ਜੀ।
ਬਾਈ, ਪਿੱਛੇ ਬੈਠੇ ਨਾ ਜਿਹੜੇ, ਗਾਂਹ ਆ ਜਾਓ ਬਾਈ ਬਣ ਕੇ ਯਾਰ, ਆਵਾਜ਼ ਹਵਾ ਕਰਕੇ ਨਾ ਚੱਕਰ ਪਊਗਾ ਮੁੜ ਕੇ। ਅੱਗੇ ਆ ਜਾਓ, ਪੱਖੇ ਤਾਂ ਹੁਣ ਸਾਰੇ ਕਿਤੇ ਲੱਗੇ। ਕੁਰਸੀਆਂ ਨਾ ਹਿਲਾਓ, ਬਸ ਜਿੱਥੇ ਪਈਆਂ ਕੁਰਸੀਆਂ ਖਾਲੀ ਉਹ ਭਰ ਦਿਓ। ਅੰਮ੍ਰਿਤਪਾਲ, ਹੁਣ ਬਹਿ ਜਾ, ਕੰਟੈਕਟ ਨਹੀਂ ਹੋਣਾ ਮੇਰਾ, ਆਈ ਕੰਟੈਕਟ ਨਹੀਂ ਹੋਣਾ। ਇਹ ਚੱਲੀ ਜਾਣ ਦੇ ਜਿਵੇਂ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਵਾਜ਼ ਆ ਰਹੀ ਆ ਪਿੱਛੇ ਤੱਕ? ਸੋ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਪਿਛਲੇ 20 ਸਾਲਾਂ ਤੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸੇ ਕੁਦਰਤ ਦੇ ਨੇੜੇ।
ਸਹੀ ਹੈ।
ਚੱਲ ਕੋਈ ਨਹੀਂ, ਤਾਂ ਬਸ ਕਰ, ਬਹਿ ਜਾ। ਉਹਨਾਂ ਸਿਫਾਰਸ਼ਾਂ ਦਾ ਕੀ ਨੁਕਸਾਨ ਹੈ, ਉਹ ਸਮਝ ਲਓ। ਤੁਹਾਨੂੰ ਕਿਹਾ, ਹਜੇ ਤੁਸੀਂ ਪੂਰੀ ਸਿਫਾਰਸ਼ ਉਹਨਾਂ ਦੀ ਕੋਈ ਮੰਨੀ ਨਹੀਂ। ਤੇ ਮੰਨ ਲਈ, ਉਦੋਂ ਤੁਹਾਡੇ ਝੋਨੇ ਦਾ ਧੂੰਆਂ ਨਾ ਨਿਕਲੇ ਤੇ ਮੇਰੀ ਧੌਣ ਵੱਢ ਦਿਓ। ਉਹ ਤੁਹਾਨੂੰ ਕਹਿੰਦੇ ਆ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਝੋਨਾ ਲਾਓ। ਇਹੀ ਹੈ ਨਾ ਸਿਫਾਰਸ਼? ਭਾਰੀਆਂ ਜ਼ਮੀਨਾਂ 'ਚ 33 ਤੇ ਹਲਕੀਆਂ 'ਚ 42, ਇਹ ਸਿਫਾਰਸ਼ ਕੀਤੀ ਗਈ ਹੈ। ਤੁਸੀਂ ਕਿੰਨੇ ਬੂਟਿਆਂ ਦੇ ਹਿਸਾਬ ਨਾਲ ਲਾਉਣੇ ਆ? ਤੁਹਾਡੇ ਹੁੰਦੇ ਆ 18-20 ਬੂਟੇ, 17, 18, 20, ਠੀਕ ਹੈ। ਉਹ ਕਹਿੰਦੇ ਆ 1,33,500 ਦੇ ਆਸੇ-ਪਾਸੇ ਬੂਟੇ ਕਿੱਲੇ 'ਚ। ਤੁਹਾਡੇ ਹੁੰਦੇ ਆ 85 ਤੋਂ 90,000 ਬੂਟੇ ਕਿੱਲੇ 'ਚ, ਇਹ ਤੁਹਾਡੇ ਹੁੰਦੇ ਆ, ਠੀਕ। ਇਹ ਜਿਹੜਾ 85-90 ਹਜ਼ਾਰ ਬੂਟੇ ਵਾਲਾ ਝੋਨਾ, ਇਹਦਾ ਤੁਸੀਂ ਦੇਖੋ ਸੀਨ ਕੀ ਬਣਦਾ।
ਪਹਿਲਾਂ ਝੋਨੇ ਨੇ ਕੀ ਬਣਾਉਣੀ ਹੈ? ਜਦੋਂ ਨੇੜੇ ਨੇੜੇ ਲੱਗਿਆ ਹੋਊਗਾ ਤਾਂ ਜੜ ਫਸੂਗੀ ਕਿ ਨਹੀਂ? ਛੇਤੀ ਫਸੂਗੀ। ਪੌਦੇ ਦੀ ਮੁੱਢਲੀ ਖੁਰਾਕ ਮਿੱਟੀ ਕੋਲੇ ਆ। ਜਦੋਂ ਮਿੱਟੀ ਦੇ ਵਿੱਚ ਖੁਰਾਕ ਲਈ ਕੰਪੀਟੀਸ਼ਨ ਹੋ ਗਿਆ, ਸਾਰੇ ਪੌਦਿਆਂ ਨੂੰ ਪੂਰੀ ਖੁਰਾਕ ਮਿਲੂ? ਨਹੀਂ ਮਿਲੂਗੀ। ਫੇਰ ਤੁਸੀਂ ਕਹਿੰਦੇ ਆ ਵੀ ਸਾਡਾ ਝੋਨਾ ਤੁਰਦਾ ਨਹੀਂ। ਐਂ ਹੁੰਦਾ? ਉਹ ਕਹਿੰਦੇ ਵੀ ਐਂ ਤੁਰੂਗਾ, ਇੰਨੀ ਯੂਰੀਆ ਪਾ ਦਿਓ, ਇੰਨੀ ਜਿੰਕ ਪਾ ਦਿਓ, ਝੋਨਾ ਤੁਰ ਪੂ। ਬਾਈ ਜਿਹਨੇ ਪਾਣੀ ਪੀਣਾ ਆਪੇ ਪੀ ਕੇ ਆਊਗਾ ਉੱਥੇ ਜਾ ਕੇ, ਵਿੱਚ ਨਹੀਂ ਪਾਣੀ ਵਰਤਾਉਣਾ। ਜਿਹਨੂੰ ਲੋੜ ਹੋਊਗੀ ਬਾਈ ਜੀ ਬਣ ਕੇ ਉੱਥੇ, ਠੀਕ ਹੈ, ਠੀਕ ਹੈ, ਜਾਂ ਇੱਥੇ ਊਂ ਰੱਖ ਦਿਓ ਸਾਈਡ ਤੇ ਕੁਰਸੀ ਤੇ। ਤਾਂ ਹੁਣ ਇਹਦੇ 'ਚ ਜਦੋਂ ਯੂਰੀਆ ਜਿੰਕ ਪਾਤੀ, ਇਹ ਤੁਰ ਪੂਗਾ। ਨੇੜੇ ਨੇੜੇ ਲੱਗਿਆ ਤਾਂ ਜਿੰਨੀ ਨੇੜੇ ਲੱਗਿਆ ਓਨੀ ਛੇਤੀ ਫਸੂ ਕਿ ਨਹੀਂ? ਜਿੰਨੀ ਨੇੜੇ ਲੱਗਿਆ ਝੋਨਾ ਓਨੀ ਛੇਤੀ ਆਪਸ ਦੇ ਵਿੱਚ ਫਸ ਜਾਏਗਾ। ਸਹੀ ਗੱਲ ਆ ਕਿ ਗਲਤ? ਨੇੜੇ ਕਿਹਨੇ ਲਾਇਆ? ਇਹ ਤੁਹਾਡੇ ਵਾਲਾ, ਹਜੇ ਯੂਨੀਵਰਸਿਟੀ ਵਾਲਾ ਨਹੀਂਗਾ ਇਹ, ਇਹ ਤੁਹਾਡੇ ਵਾਲਾ 9 ਇੰਚ ਵਾਲਾ, ਠੀਕ ਹੈ। ਉਹਨਾਂ ਹੈਗਾ 6 ਇੰਚ 7 ਇੰਚ ਵਾਲਾ, ਠੀਕ। ਹੁਣ ਇਹ ਝੋਨਾ ਫਸ ਗਿਆ। ਤੁਸੀਂ ਮੈਨੂੰ ਇਹ ਦੱਸੋ, ਝੋਨੇ ਦਾ ਇੱਕ ਬੂਟਾ ਘੱਟੋ ਘੱਟ ਕਿੰਨੀਆਂ ਨਾਲੀਆਂ ਬਣਾ ਸਕਦਾ ਹੈ ਜੀ? ਅੰਦਾਜ਼ਾ ਕੋਈ? ਠੀਕ ਹੈ, ਇਕਬਾਲ ਜੀ ਕਹਿੰਦੇ ਆ 40, ਇਹਨਾਂ ਨੇ ਕਿਹਾ 65 70, ਠੀਕ ਹੈ। ਉਹਦੀ ਕਪੈਸਿਟੀ ਹੈਗੀ ਆ 82 ਨਾਲੀਆਂ। ਕਿੰਨੀ ਕਪੈਸਿਟੀ ਆ ਇੱਕ ਬੂਟੇ ਦੀ? ਕਪੈਸਿਟੀ 82 ਨਾਲੀਆਂ। ਆਪਣੇ ਕਿੰਨੀ ਪੈ ਰਹੀ ਹੈ ਐਵਰੇਜ? ਹਲੋ, ਆਪਣੇ ਐਵਰੇਜ ਕਿੰਨੀ ਪੈ ਰਹੀ ਹੈ? 20 25। ਇਹਨੂੰ ਪਿੱਛੇ ਰੱਖਣਾ ਪਊ ਜਾਂ ਸਾਈਡ ਤੇ ਕਰੋ। 20 ਤੋਂ 25 ਦੀ ਐਵਰੇਜ ਪੈਂਦੀ ਆ। ਸਹੀ ਗੱਲ ਆ ਕਿ ਗਲਤ? ਹੁਣ ਜਿਹੜਾ ਬੂਟਾ 82 ਨਾਲੀਆਂ ਬਣਾ ਸਕਦਾ, ਉਹਦੀਆਂ ਬਣ ਰਹੀਆਂ ਤੁਹਾਡੇ ਖੇਤ 'ਚ 20 ਤੋਂ ਲੈ ਕੇ 25। ਕਲੀਅਰ ਆ? ਸਵਾਲ ਇਹ ਖੜਾ ਹੁੰਦਾ ਕਿ ਫਿਰ 82 ਕਾਹਤੋਂ ਨਹੀਂ ਬਣੀਆਂ?
ਇਹੀ ਹੈ ਨਾ? ਉਹਦੇ ਪਿੱਛੇ ਵਜ੍ਹਾ 35 ਦਿਨਾਂ ਦੀ ਪਨੀਰੀ ਜਿਹੜੀ ਤੁਸੀਂ ਖੇਤ 'ਚ ਲੈ ਕੇ ਜਾਂਦੇ ਆ। ਝੋਨੇ ਦਾ ਇੱਕ ਬੂਟਾ ਜਿਹੜਾ ਹੈਗਾ 17ਵੇਂ ਦਿਨ ਫੋਟ ਸ਼ੁਰੂ ਕਰ ਲੈਂਦਾ। ਕਿੰਨਵੇਂ ਦਿਨ? 17ਵੇਂ ਦਿਨ। ਤੁਸੀਂ ਪਨੀਰੀ ਖੇਤ ਕਿੰਨੇ ਦਿਨਾਂ ਦੀ ਲੈ ਕੇ ਗਏ? 18 ਦਿਨਾਂ ਦੀ ਫੋਟ ਕਿੱਥੇ ਖਤਮ ਹੋ ਗਈ? ਪਨੀਰੀ ਵਾਲੀ ਕਿਆਰੀ 'ਚ ਹੀ ਖਤਮ ਹੋ ਗਈ 18 ਦਿਨਾਂ ਦੀ ਫੋਟ। ਇੱਕ ਦਿਨ ਦੀ ਫੋਟ ਹੁੰਦੀ ਆ 1.5। 18 ਦਿਨਾਂ ਦੀ ਹੋ ਗਈ, ਕਿੰਨੀ ਹੋ ਗਈ ਫਿਰ? 25, 27। 27 ਫੋਟਾਂ ਤੁਹਾਡੀਆਂ ਇੱਕ ਬੂਟੇ ਮਗਰ ਕਿੱਥੇ ਖਤਮ ਹੋ ਗਈਆਂ? ਪਨੀਰੀ ਵਾਲੀ ਕਿਆਰੀ 'ਚ, ਕਿਉਂਕਿ ਉੱਥੇ ਫੋਟ ਕਰਨ ਨੂੰ ਜਗ੍ਹਾ ਨਹੀਂ ਸੀ। ਉਦੋਂ ਬਾਅਦ ਤੁਸੀਂ